ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸੰਦੀਪ ਆ, ਪਿੰਡ ਮੱਜੂਗਾ, ਜ਼ਿਲ੍ਹਾ ਬਰਨਾਲਾ, ਤਪਾ ਵੀਰੇ, ਭਦੌੜ ਵੀਰੇ।
ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ।
ਕਦੋਂ ਸੂਈ ਹੈ?
ਇਹ ਬਾਹਰ ਰਾਤ ਹੀ ਸੂਈ ਆ ਭਰਾ, ਆ ਜੇਰ ਪਈ ਆ।
ਰਾਤ ਸੂਈ ਆ। ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਓਕੇ ਆ ਹਨਾ।
ਜੇਰ ਦੀ ਜਮਾ ਗਾਰੰਟੀ ਆ ਬਾਈ ਸਾਫ।
ਬੱਚਾ ਬੱਚਾ ਕੀ ਦੇਤਾ?
ਬੱਚਾ ਭਰਾ ਯਾਰ।
ਬੱਚਾ ਦੀ।
ਹਾਂ,
ਠੀਕ ਆ ਬਾਈ। ਕਿੰਨਾ ਬੋਲਾ ਕੱਢੇ ਫਿਰ ਇਹਨੂੰ?
ਬੋਲਾ ਬਾਈ ਬੱਚਾ ਜਗਾ ਹੈਗਾ ਦੋ ਕਿਲੋ ਚੋਇਆ, ਐਵੇਂ ਝੂਠ ਮਾਰਨ ਨੂੰ ਕਿੰਨਾ ਬਾਈ।
ਠੀਕ ਆ ਬਾਈ। ਕਿੰਨਾ ਕੁ ਦੇ ਦੂ ਸ਼ਰਮਾ ਦੁੱਧ?
ਬਾਈ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, ਅਠਾਰਾਂ ਤੋਂ ਵੀਹ ਦੇ ਆਸ-ਪਾਸ ਦਾ ਖੁੱਲਾ ਬਹੁ ਪੋਲੇ ਹੱਥ ਨਾਲ ਪੂਰਾ ਚੰਗਾ।
ਹੂੰ, ਆਰਡਰ ਕਮਾਲ ਦਾ ਹਨਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਬਾਕੀ ਠੰਡੀ ਠੰਡੀ ਲੈ,
ਲੈ ਕਿਆ ਬਾਤ ਆ, ਪੰਡਰ ਗੱਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਲੈ ਬਾਈ, ਕਿਆ ਬਾਤ ਆ।
ਪੂਰਾ ਮੁੱਠੀ ਵਾਲਾ ਲੈ,
ਜਿਵੇਂ ਮਰਜ਼ੀ ਹੱਥ ਲਾਈ ਚੱਲ, ਪੂਰੀ ਠੰਡੀ ਸੀਲ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ, ਕਿਆ ਬਾਤ।
ਨਾੜਾਂ ਨੂੜਾਂ ਬਹੁਤ ਆ ਬਾਈ ਲੇਵੇ, ਓਨਾ ਹੀ ਲੇਵਾ ਮੂਹਰ ਨੂੰ, ਓਨਾ ਹੀ ਲੇਵਾ ਮਗਰ ਨੂੰ ਆ। ਬਾਕੀ ਆ ਨਾੜ ਬਹੁਤ ਚੰਗੀ ਮੋਟੀ ਲੱਗੀ ਆ ਦੁੱਧ ਵਾਲੀ ਬੈੜ।
ਹੂੰ, ਸਹੀ ਗੱਲ, ਦੁੱਧ ਵਾਲੀ ਨਾੜ ਹਨਾ, ਸਹੀ ਗੱਲ ਆ ਬਾਈ। ਖੋਲ ਦੇ ਬਾਈ ਤੋਰ।
ਬਾਕੀ ਦੰਦਾਂ 'ਚ ਵੀ ਹਜੇ ਛੇ ਆ, ਦਿਖਾ ਵੀ ਦਿੰਦੇ ਲੈ।
ਛੇ ਦੰਦ ਆ।
ਲੈ
ਹੂੰ, ਕੰਨੀਆਂ ਜਿਹੀਆਂ ਖੜੀਆਂ ਨੇ।
ਖੜੀਆਂ ਬਾਈ ਹਜੇ
ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਤੇ ਜੇਰ ਵੀ ਬਾਈ ਰੱਖੀ ਬੈਠਾ ਬੱਠਲ ਦੇ ਵਿੱਚ ਕੰਪਲੀਟ ਆ। ਠੰਡੀ ਠੰਡੀ ਪੂਰੀ ਆ ਹੈ।
ਠੰਡੀ ਠੰਡੀ ਪੂਰੀ, ਚਵਾਈ ਪੂਰੀ ਇੱਕ ਨੰਬਰ ਬਾਈ।
ਚਵਾਈ ਚਵਾਈ ਠੀਕ ਆ ਬਾਈ। ਮੁੱਲ ਕੀ ਹੈ ਸ਼ਰਮਾ? ਜਾਇਜ਼ ਆ,
ਮੁੱਲ ਬਸ ਬਵੰਜਾ ਹਜ਼ਾਰ ਆ ਬਾਈ, ਦੇਣ ਬਾਬੂ ਤੇਰੇ ਸਾਹਮਣੇ ਹੁਣ ਮੁੱਲ ਹੀ ਆਪਾਂ ਹੋ ਜਾ ਕਰਿਆ ਬਾਈ।
ਮਾਨਤਾਨ ਹੋ ਜੂ। ਸਹੀ ਗੱਲ ਆ ਬਾਈ। ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਆਰਡਰ ਕਮਾਲ ਦਾ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੇਵਾ ਦੇਖੋ ਕਰਮ ਵਾਲੀ ਦਾ, ਲੇਵਾ ਬਹੁਤ ਚੰਗਾ।
ਲੇਵਾ ਲੂਵਾ ਪੂਰਾ ਫੁੱਲ ਵਧੀਆ ਬਾਈ, ਐ ਨੀ ਫਾੜੀ ਵਾਲਾ ਲੇਵਾ।
ਹੂੰ, ਸਹੀ ਗੱਲ ਆ।
ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਲੈ
ਹੂੰ, ਬਾਕੀ ਵੱਡੀ ਗੱਲ ਯਾਰ, ਲੈ ਠੰਡੀ ਸੀਲ ਆ, ਮੁੱਲ ਵੀ ਜਮਾਂ ਜਾਇਜ਼ ਹੀ ਰੱਖਿਆ ਬਾਈ। ਕਿਆ ਬਾਤ ਆ। ਚੂਣ ਬੜਾ ਚੰਗਾ ਹਨਾ, ਚਵਾਈ ਇੱਕ ਨੰਬਰ ਵਾਲਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਪੂਰਾ ਲੈ, ਲੈ ਐ ਕੱਲਾ ਕੱਲਾ।
ਦੇਖੋ ਹੀਟਿੰਗ ਦੇਖੋ ਲੇਵੇ ਦੀ, ਕਿਆ ਬਾਤ ਆ ਬਈ। ਤੇ ਠੰਡੀ ਸੀਲ ਆ, ਧਾਰਾਂ ਮਾਰੀਆਂ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੇ ਕਿਸੇ ਵੀਰ ਨੂੰ ਵੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।